ਰਾਤ ਬੀਤੀ ਰਾਤ ਐਕਸੀਡੈਂਟ ਹੋਇਆ ਵਾ ਤੇ ਮਤਲਬ ਵੀ ਹੁਣ ਤੱਕ ਕੋਈ ਟਿੱਪਰ ਦਾ ਕੋਈ ਓਨਰ ਵਗੈਰਾ ਨਹੀਂ ਆਇਆ?
ਕੋਈ ਨਹੀਂ ਆਇਆ ਅਜੇ ਤੱਕ ਜੀ, ਕੋਈ ਨਹੀਂ ਆਇਆ, ਕੋਈ ਦੇਖਣ ਵਾਲਾ ਇਹਦਾ ਕੋਈ ਵਾਰਿਸ ਹੀ ਨਹੀਂ ਆਇਆ ਅਜੇ ਤੱਕ। ਹਾਂਜੀ, ਕੋਈ ਨਹੀਂ ਆਇਆ, ਕੁਝ ਕਹਿ ਨਹੀਂ ਸਕਦੇ ਕਿਉਂਕਿ ਦੇਖੋ ਜੀ, ਟਿੱਪਰ ਵੀ ਸਾਈਡ ਤੇ ਥੱਲੇ ਲਾਇਆ ਹੋਇਆ ਉਹਨੇ, ਕਿਉਂਕਿ ਠੋਕਣ ਤੋਂ ਬਾਅਦ ਬੰਦਾ ਨਿਕਲ ਜਾਂਦਾ, ਰੁਕਦਾ ਨਹੀਂ ਹੈਗਾ।
ਮਤਲਬ ਤੁਹਾਡੇ ਹਿਸਾਬ ਨਾਲ ਭਾਜੀ ਵੀ ਟਿੱਪਰ ਇਹ ਤੁਰਿਆ ਜਾ ਰਿਹਾ ਸੀਗਾ ਜਾਂ ਫਿਰ ਜਾਂ ਖੜਾ ਹੀ ਟਿੱਪਰ ਦੇ ਵਿੱਚ ਹੋਇਆ ਵਾ?
ਨਹੀਂ ਨਹੀਂ, ਤੁਰਿਆ ਜਾ ਰਿਹਾ ਸੀਗਾ, ਤੁਰਿਆ ਜਾ ਰਿਹਾ ਸੀਗਾ। ਇਹਨਾਂ ਦੀ ਸਪੀਡ ਵੈਸ ਵਾਕਈ ਬਹੁਤ ਤੇਜ਼ ਹੁੰਦੀ ਹੈ ਟਿੱਪਰ ਵਾਲੇ ਦੀ।
ਅਮੇਜ਼ਿੰਗ ਟੀਵੀ ਚੈਨਲ ਤੇ ਮੈਂ ਹਾਂ ਤੁਹਾਡਾ ਮੇਨ ਸਿੰਘ। ਸੋ ਅੱਜ ਲੁਧਿਆਣਾ ਦੇ ਵਿੱਚ ਬੀਤੀ ਰਾਤ ਤੁਹਾਨੂੰ ਦੱਸ ਦਈਏ ਬੜੀ ਮੰਦਭਾਗੀ ਘਟਨਾ ਵਾਪਰੀ ਹੈ, ਜਿੱਥੇ ਕਿ ਲੁਧਿਆਣਾ ਦੇ ਤਾਜਪੁਰ ਰੋਡ ਭਾਮੀਆਂ ਇਲਾਕੇ ਹੁੰਦਲ ਚੌਂਕ ਦੇ ਬਿਲਕੁਲ ਨਜ਼ਦੀਕ ਜੋ ਤੁਹਾਨੂੰ ਦਿਖਾ ਦਈਏ ਤਸਵੀਰ ਹੈ, ਗਲੀ ਦੇ ਵਿੱਚ ਇੱਕ ਟਿੱਪਰ ਖੜਾ ਆ, ਲੇਕਿਨ ਆ ਜੋ ਅ, ਬਾਈਕ ਦੇ ਉੱਪਰ ਜਿਹੜਾ ਆ ਜਿਹੜਾ ਸਮਾਨ ਜਿਹੜਾ ਉਹਦਾ ਖਿਲ ਰਿਹਾ ਪਿਆ। ਲੇਕਿਨ ਦੱਸ ਦਈਏ ਬੜਾ ਹੀ ਦਰਦਨਾਕ ਜਿਹੜਾ ਹਾਦਸਾ ਰਾਤ ਵਾਪਰਿਆ ਹੈ। ਲੇਕਿਨ ਦੱਸਿਆ ਜਾ ਰਿਹਾ ਕਿ ਇੱਕ ਬਾਈਕ ਦੇ ਉੱਤੇ ਦੋ ਮੁੰਡੇ ਨੌਜਵਾਨ ਸੀਗੇ ਜਿਹੜੇ ਕਿ ਆਪਣੇ ਕਿਤੇ ਇੱਕ ਨਿੱਜੀ ਕੰਮ ਨੂੰ ਜਾ ਰਹੇ ਸੀ ਜਾਂ ਘਰ ਵੱਲ ਨੂੰ ਜਾ ਰਹੇ ਹੋਣਗੇ, ਉਸ ਦਾ ਜਿਹੜਾ ਟਿੱਪਰ ਦੇ ਨਾਲ ਟੱਕਰ ਹੁੰਦੀ, ਲੇਕਿਨ ਉਸ ਤੋਂ ਬਾਅਦ ਜਿਹੜੀ ਉਹ ਅਮਨਪ੍ਰੀਤ ਨਾਮ ਦੇ ਲੜਕੇ ਦੀ ਜਿਹੜੀ ਆ ਮੌਕੇ ਤੇ ਜਿਹੜੀ ਆ ਡੈਥ ਹੋ ਜਾਂਦੀ ਹੈ। ਲੇਕਿਨ ਉਸ ਤੋਂ ਬਾਅਦ ਇਹ ਟਿੱਪਰ ਦੀ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਆ ਵੀ ਇਸ ਤਸਵੀਰ ਜਿਹੜੀ ਟਿੱਪਰ ਦੇ ਨਾਲ ਜੋ ਦਰਦਨਾਕ ਹਾਦਸਾ ਰਾਤ ਵਾਪਰਿਆ। ਲੇਕਿਨ ਆ ਬਾਈ ਜੀ ਸਾਡੇ ਨਾਲ ਪਹਿਲਾਂ ਮੌਜੂਦ ਆ ਸੀ, ਇਹਨਾਂ ਨਾਲ ਪੂਰੀ ਗੱਲਬਾਤ ਕਰਦੇ। ਬਾਈ ਜੀ, ਕਿਸ ਤਰ੍ਹਾਂ ਰਾਤ ਹੋਇਆ ਸੀ, ਕੁਝ ਪਤਾ ਤੁਹਾਨੂੰ?
ਸਰ, ਪਤਾ ਤਾਂ ਮੈਨੂੰ ਕੁਝ ਨਹੀਂ ਹੈਗਾ। ਮੈਂ ਅੰਦਰ, ਮੇਰੀ ਦੁਕਾਨ ਹੈ ਰਵੀ ਆਟੋ ਸੈਂਟਰ, ਤੇ ਮੈਂ ਅੰਦਰ ਨਾ ਪਲੇਟਾਂ ਪਾ ਰਿਹਾ ਸੀ ਮੋਟਰਸਾਈਕਲ ਦੀਆਂ, ਤੇ ਮੈਂ ਤਕਰੀਬਨ ਅੱਠ ਵਜੇ ਤੱਕ ਦੁਕਾਨ ਵਧਾ ਕੇ ਚਲੇ ਜਾਂਦਾ, ਅੱਠ ਸਾਢੇ ਅੱਠ ਕੋਈ ਟਾਈਮ ਨਹੀਂ ਹੈਗਾ, ਆਪ ਦੀ ਦੁਕਾਨ ਹੈ। ਤੇ ਮੇਰੀ ਦੁਕਾਨ ਤੋਂ ਇੱਕ ਛੋਟਾ ਜਿਹਾ ਜਵਾਕ ਨਿਕਲਿਆ। ਉਹ ਜਦੋਂ ਨਿਕਲਿਆ ਤੇ ਉਹਨੂੰ ਲੱਗਿਆ ਵੀ ਮਤਲਬ ਦੇ- ਦੇਖਿਆ ਵੀ ਹਾਂ ਮੋਟਰਸਾਈਕਲ ਮਤਲਬ ਚਾਰ ਦੇ ਉੱਪਰ ਗੱਡੀ ਤੇ ਐਕਸੀਡੈਂਟ ਹੋ ਗਿਆ। ਉਹਨੂੰ ਕੁਝ ਸਮਝ ਨਹੀਂ ਆਇਆ, ਉਹ ਬੰਦਲ ਗਿਆ। ਉਹ ਮੁੰਡੇ ਦਾ ਨਾਮ ਲੈ ਕੇ ਕਹਿੰਦਾ ਇੰਦਰ, ਇੰਦਰ, ਇੰਦਰ। ਇੰਦਰ ਨਾਮ ਦਾ ਮੁੰਡਾ ਮੇਰੀ ਦੁਕਾਨ ਦੇ ਅੰਦਰ ਬੈਠਾ ਸੀ। ਅੱਛਾ। ਉਹ ਭੱਜ ਕੇ ਜਦੋਂ ਆਇਆ ਤੇ ਸਾਰੇ ਹੀ ਭੱਜ ਗਏ, ਚਾਰ ਮੁੰਡੇ ਸੀਗੇ, ਅਸੀਂ ਚਾਰੇ ਨਿਕਲ ਕੇ ਆਏ। ਤੇ ਮੈਂ ਦੁਕਾਨ ਤੋਂ ਥੋੜਾ ਜਿਹਾ ਮਤਲਬ ਦਸ ਕਦਮ ਅੱਗੇ ਆਇਆ ਹੋਊਂਗਾ ਤੇ ਆਹ ਟਾਕੀ ਖੋਲ ਕੇ ਡਰਾਈਵਰ ਬਾਹਰ ਨਿਕਲਿਆ ਬਕਾਇਦਾ। ਨਿਕਲਣ ਤੋਂ ਬਾਅਦ ਉਹ ਪਿੱਛੇ ਤੱਕ ਆਇਆ ਵੀ ਮੈਂ ਦੇਖ ਰਿਹਾ ਵੀ ਪਿੱਛੇ ਤੱਕ ਆਇਆ, ਪਿੱਛੇ ਤੱਕ ਆਇਆ। ਜਦੋਂ ਮੈਂ ਇੱਥੇ ਤੱਕ ਪਹੁੰਚਿਆ ਵੀ ਦੇਖਿਆ ਵੀ ਬੰਦਾ ਡੈੱਡ ਆ, ਉਹ ਨਿਕਲ ਕੇ ਭੱਜ ਗਿਆ ਇੱਧਰੋਂ।
ਮਤਲਬ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ?
ਮੌਕੇ ਤੇ ਫਰਾਰ ਹੋਇਆ, ਮੌਕੇ ਤੇ ਫਰਾਰ ਹੋ ਗਿਆ। ਵੀ ਮੈਂ ਦੇਖਦਾ ਰਹਿ ਗਿਆ ਵੀ ਉਹ ਇੰਨੀ ਦੂਰ ਦਾ ਫਾਸਲਾ ਮੈਂ ਕਿੱਦਾਂ ਫੜ ਸਕਦਾ ਬੰਦੇ ਨੂੰ ਉੱਧਰ? ਠੀਕ ਹੈ ਨਾ? ਮੈਂ ਦੇਖਿਆ ਜਦੋਂ ਇੱਥੇ ਤੱਕ ਪਹੁੰਚਣ ਲੱਗਿਆ, ਉਹ ਡਰਾਈਵਰ ਨਿਕਲ ਗਿਆ ਜੀ। ਇਹ ਕੁਝ ਹੋਇਆ ਤੇ ਬਾਕੀ ਦਾ ਹੁਣ ਕਹਿੰਦੇ ਵਿੱਚ ਬਲੈਰੋ ਵੀ ਸੀ ਵੀ ਓਵਰਟੇਕ ਕਰਨ ਲੱਗੇ ਨੇ ਮੁੰਡੇ ਵਿੱਚ ਆ ਗਏ ਜਾਂ ਕੀ ਆ, ਹੁਣ ਕੁਝ ਕਹਿ ਨਹੀਂ ਸਕਦੇ ਜੀ।
ਲੇਕਿਨ ਮੌਕੇ ਤੇ ਜੇ ਕੁਝ ਪ੍ਰੋਪਰ ਨਹੀਂ ਪਤਾ ਵੀ ਮੁੰਡਿਆਂ ਦਾ ਕਸੂਰ ਆ ਜਾਂ ਫਿਰ ਜਾਂ ਕਿਸੇ ਦੇ ਟਿੱਪਰ ਦਾ ਕਸੂਰ ਆ।
ਹਾਂਜੀ, ਇਹ ਕੁਝ ਕਹਿ ਨਹੀਂ ਸਕਦੇ ਕਿਉਂਕਿ ਦੇਖੋ ਜੀ, ਟਿੱਪਰ ਵੀ ਸਾਈਡ ਤੇ ਥੱਲੇ ਲਾਇਆ ਹੋਇਆ ਉਹਨੇ, ਕਿਉਂਕਿ ਠੋਕਣ ਤੋਂ ਬਾਅਦ ਬੰਦਾ ਨਿਕਲ ਜਾਂਦਾ, ਰੁਕਦਾ ਨਹੀਂ ਹੈਗਾ।
ਮਤਲਬ ਤੁਹਾਡੇ ਹਿਸਾਬ ਨਾਲ ਭਾਜੀ ਵੀ ਟਿੱਪਰ ਇਹ ਤੁਰਿਆ ਜਾ ਰਿਹਾ ਸੀਗਾ ਜਾਂ ਫਿਰ ਜਾਂ ਖੜਾ ਹੀ ਟਿੱਪਰ ਦੇ ਵਿੱਚ ਹੋਇਆ ਵਾ?
ਨਹੀਂ ਨਹੀਂ, ਤੁਰਿਆ ਜਾ ਰਿਹਾ ਸੀਗਾ, ਤੁਰਿਆ ਜਾ ਰਿਹਾ ਸੀਗਾ। ਇਹਨਾਂ ਦੀ ਸਪੀਡ ਵੈਸ ਵਾਕਈ ਬਹੁਤ ਤੇਜ਼ ਹੁੰਦੀ ਹੈ ਟਿੱਪਰ ਵਾਲੇ ਦੀ। ਅੱਜ ਤੋਂ ਵੀਹ ਦਿਨ ਪਹਿਲਾਂ ਇੱਕ ਟਿੱਪਰ ਵਾਲੇ ਨਾਲ ਮੇਰੀ ਬਹਿਸ ਵੀ ਹੋਈ ਹੈ ਤੇ ਉਹ ਮੈਨੂੰ ਅੱਗੋਂ ਕਹਿੰਦਾ ਕਹਿੰਦਾ ਵੀ ਜਦ ਕੱਲ ਕੱਲ ਨੂੰ ਕੋਈ ਕੁਝ ਹੋਊਗਾ ਤੇ ਮੈਂ ਬੈਠਾ ਵਾਂ, ਮੇਰੀ ਮੇਰਾ ਨੰਬਰ ਲਿਖਿਆ ਹੋਇਆ, ਮੈਨੂੰ ਇਦਾਂ ਕਹਿ ਕੇ ਗਿਆ। ਕੱਲ ਉਹੀ ਟਿੱਪਰ ਵਾਲਾ ਮਗਰੋਂ ਦੀ ਜਦੋਂ ਸੌ ਡੇਢ ਸੌ ਬੰਦੇ ਇੱਥੇ ਇਕੱਠੇ ਸੀਗੇ ਤੇ ਪਿੱਛੋਂ ਆਇਆ ਤੇ ਮੈਂ ਉਹਨੂੰ ਪੁੱਛਿਆ ਵੀ ਮੈਂ ਦਸ ਚਾਰ ਬੰਦੇ ਦੇ ਸਾਹਮਣੇ, ਮੈਂ ਕਿਹਾ ਤੇਰੇ ਨਾਲ ਮੇਰੀ ਬਹਿਸ ਵੀ ਹੋਈ ਸੀ? ਕਹਿੰਦਾ ਹਾਂ। ਮੈਂ ਕਿਹਾ ਆਹ ਦੇਖ ਲੈ, ਅੱਜ ਹੋ ਗਿਆ। ਕਹਿੰਦਾ ਠੀਕ ਹੈ, ਇੱਦਾਂ ਉੱਦਾਂ ਕਰਕੇ ਫਿਰ ਉਹ ਚਲੇ ਗਿਆ, ਫਿਰ ਪਿੱਛੋਂ ਹੀ ਮੁੜ ਗਿਆ ਉਹ।
ਇਹ ਕੁਝ ਹੋਇਆ।
ਹੁਣ ਤੱਕ ਸਵੇਰ ਰਾਤ ਬੀਤੀ ਰਾਤ ਐਕਸੀਡੈਂਟ ਹੋਇਆ ਵਾ, ਤੇ ਮਤਲਬ ਵੀ ਹੁਣ ਤੱਕ ਕੋਈ ਟਿੱਪਰ ਦਾ ਕੋਈ ਓਨਰ ਵਗੈਰਾ ਨਹੀਂ ਆਇਆ?
ਕੋਈ ਨਹੀਂ ਆਇਆ ਹਜੇ ਤੱਕ ਜੀ, ਕੋਈ ਨਹੀਂ ਆਇਆ, ਕੋਈ ਦੇਖਣ ਵਾਲਾ ਇਹਦਾ ਕੋਈ ਵਾਰਿਸ ਹੀ ਨਹੀਂ ਆਇਆ ਹਜੇ ਤੱਕ। ਹਾਂਜੀ, ਕੋਈ ਨਹੀਂ ਆਇਆ ਹਲੇ ਤੱਕ।
ਬਿਲਕੁਲ, ਇਸ ਬਾਈ ਨਾਲ ਗੱਲਬਾਤ ਕੀਤੀ ਗਈ ਹੈ, ਇਹਨਾਂ ਨੇ ਦੱਸਿਆ ਕਿ ਮੇਰੀ ਇੱਥੇ ਦੁਕਾਨ ਆ, ਲੇਕਿਨ ਇੱਕ ਵਾਰ ਅੱਗੇ ਉਹਦੀ ਵੀ ਜਿਹੜੀ ਤਸਵੀਰ ਇਸ ਕਰਕੇ ਦਿਖਾਈ ਜਾਊਗੀ, ਇਹ ਜੋ ਟਿੱਪਰ ਦੀ ਜਿਹੜੀ ਅੱਗੇ ਦੀ ਤਸਵੀਰ ਹੈ, ਇੱਕ ਵਾਰ ਤੁਹਾਨੂੰ ਦਿਖਾਵਾਂਗੇ ਵੀ ਜਾਓ ਅਗਲੇ ਟਾਇਰ ਦੇ ਉੱਪਰ ਜਿਹੜਾ ਆ ਹਲਕਾ ਹਾਲਾਂਕਿ ਇੱਕ ਬਲੱਡ ਵੀ ਲੱਗਿਆ ਹੋਇਆ ਦੇਖ ਰਹੇ ਹੋ ਤੁਸੀਂ, ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਵੀ ਇਹ ਟਿੱਪਰ ਦਾ ਜਿਹੜਾ ਅਗਲਾ ਟਾਇਰ ਆ ਉਸ ਦੇ ਉੱਪਰ ਬਲੱਡ ਲੱਗਿਆ ਹੋਇਆ। ਲੇਕਿਨ ਇਹ ਤਸਵੀਰ ਇਸ ਕਰਕੇ ਦਿਖਾਈ ਜਾ ਰਹੀ ਵੀ ਰਾਤ ਨੌਂ ਸਵਾ ਨੌ ਵਜੇ ਦੇ ਕਰੀਬ ਜੋ ਇਹ ਹਾਦਸਾ ਵਾਪਰਿਆ, ਦਿਖਾ ਦਈਏ ਤਸਵੀਰਾਂ। ਤੇ ਲੋਕਾਂ ਦਾ ਕਹਿਣਾ, ਇੱਥੇ ਬਾਈ ਦਾ ਕਹਿਣਾ ਸੀਗਾ ਕਿ ਮੇਰੀ ਇੱਥੇ ਕਾਫੀ ਸਾਲ ਪੁਰਾਣੀ ਦੁਕਾਨ ਆ, ਤੇ ਲੇਕਿਨ ਉਸ ਤੋਂ ਬਾਅਦ ਅ, ਜਿਹੜਾ ਟਿੱਪਰ ਦੇ ਡਰਾਈਵਰ ਨਾਲ ਜਦੋਂ ਉਸਦੀ ਗੱਲਬਾਤ ਹੋਈ ਤਾਂ ਟਿੱਪਰ ਦਾ ਡਰਾਈਵਰ ਜਿਹੜਾ ਆ ਗੱਡੀ ਦੇ ਪਹਿਲਾਂ ਪਿੱਛੋਂ ਜਾ ਕੇ ਦੇਖਦਾ ਵੀ ਕੋਈ ਦੇਖ ਤਾਂ ਨਹੀਂ ਰਿਹਾ, ਲੇਕਿਨ ਉਸ ਤੋਂ ਬਾਅਦ ਜਿਹੜਾ ਮੌਕੇ ਤੋਂ ਫਰਾਰ ਹੋ ਜਾਂਦਾ। ਲੇਕਿਨ ਉਸ ਤੋਂ ਬਾਅਦ ਅ, ਮੌਕੇ ਤੇ ਪੁਲਿਸ ਵੀ ਪਹੁੰਚਦੀ ਹੈ। ਲੇਕਿਨ ਦੱਸਿਆ ਜਾ ਰਿਹਾ ਕਿ ਇੱਕ ਬਾਈਕ ਦੇ ਉੱਤੇ ਦੋ ਨੌਜਵਾਨ ਮੁੰਡੇ ਸੀ, ਜਿਸ ਦਾ ਨਾਮ ਇੱਕ ਦਾ ਅਮਨਪ੍ਰੀਤ ਸੀ ਔਰ ਦੂਜੇ ਦਾ ਨਾਮ ਦੱਸਿਆ ਜਾ ਰਿਹਾ ਕਿ ਅ, ਰਾਜਾ ਨਾਮ ਦਾ ਸੀ, ਜੋ ਸ਼ਾਂਤੀ ਵਿਹਾਰ ਕਲੋਨੀ ਵਿੱਚ ਰਹਿੰਦਾ ਹੈ। ਲੇਕਿਨ ਉਸ ਰਾਜਾ ਦੇ ਨਾਮ ਤੇ ਵਿਅਕਤੀ ਦੇ ਉੱਪਰ ਜਿਹੜੀ ਹੈ ਦਰਦਨਾਕ ਜਿਹੜੀ ਆ ਅ, ਜਿਹੜੇ ਹਜੇ ਹਾਦਸੇ ਦੇ ਨਾਲ ਜੇ ਉਸ ਦਾ ਗੰਭੀਰ ਜ਼ਖਮੀ ਦੱਸਿਆ ਜਾ ਰਿਹਾ, ਉਸ ਨੂੰ ਇੱਕ ਨਿੱਜੀ ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਲੇਕਿਨ ਉਸ ਤੋਂ ਬਾਅਦ ਅਮਨਪ੍ਰੀਤ ਦੀ ਜਿਹੜੀ ਆ ਅ, ਮੌਕੇ ਤੇ ਜਿਹੜੀ ਡੈਥ ਹੋ ਜਾਂਦੀ, ਲੇਕਿਨ ਉਸ ਦੀ ਬਾਡੀ ਨੂੰ ਜਿਹੜਾ ਪੋਸਟਮਾਰਟਮ ਦੇ ਲਈ ਪੁਲਿਸ ਦੇ ਵੱਲੋਂ ਅ, ਸਿਵਲ ਹਸਪੀਟਲ ਪਹੁੰਚਾ ਦਿੱਤਾ ਗਿਆ। ਲੇਕਿਨ ਆਓ ਸੁਣਾਨੇ ਐਸਆਈ ਦਾ ਕੀ ਕਹਿਣਾ ਹੈ, ਉਸ ਪਰਿਵਾਰ ਨਾਲ ਵੀ ਗੱਲਬਾਤ ਕਰਾਂਗੇ, ਅਮਨਪ੍ਰੀਤ ਦੇ ਨਾਮ ਦੇ ਲੜਕੀ ਦੇ ਲੜਕੇ ਦੇ ਜਿਹੜੇ ਗੱਲਬਾਤ ਕਰਾਂਗੇ ਉਸ ਪਰਿਵਾਰ ਦੇ ਨਾਲ, ਕੀ ਇਹ ਸਾਰਾ ਮਾਮਲਾ, ਕਿਸ ਤਰ੍ਹਾਂ ਇਹ ਦਰਦਨਾਕ ਜਿਹੜਾ ਹਾਦਸਾ ਵਾਪਰਿਆ।
ਰਾਤ ਨੌਂ ਕੁ ਵਜੇ ਇੱਕ ਐਕਸੀਡੈਂਟ ਹੋਇਆ ਸੀ ਇੱਥੇ ਹੁੰਦਲ ਚੌਂਕ। ਮੋਟਰਸਾਈਕਲ ਤੇ ਦੋ ਜਵਾਨ ਸਵਾਰ ਸੀਗੇ, ਸਾਹਮਣੋਂ ਇਧਰੋਂ ਟਿੱਪਰ ਵਾਲਾ ਆ ਰਿਹਾ ਸੀਗਾ, ਆਹਮਣੋ ਸਾਹਮਣੇ ਟੱਕਰ ਹੋਈ ਹੈ, ਐਟ the spot ਇੱਕ ਮੁੰਡਾ ਮਰ ਗਿਆ ਸੀਗਾ, ਨਾਂ ਉਹਦਾ ਅਮਨਪ੍ਰੀਤ ਸਿੰਘ ਸੀਗਾ। ਰਾਤ ਉਹਦੀ ਬਾਡੀ ਸਿਵਲ ਹਸਪਤਾਲ ਰਖਾਈ ਸੀਗੀ ਔਰ ਦੂਜਾ ਵੀ ਉੱਥੇ ਮੇਰੇ ਮੌਜੂਦ ਸਮੇਂ ਵਿੱਚ ਹੀ ਉਹਦੀ ਪਹੁੰਚ ਗਈ ਸੀ ਮੁੰਡੇ ਦੀ ਅ, ਸ- ਸਿਵਲ ਹਸਪਤਾਲ। ਉਹ ਮੈਨੂੰ ਪਤਾ ਲੱਗਾ ਸੀ ਡਾਕਟਰ ਸਾਹਿਬ ਨੇ ਪੀਜੀਆਈ ਰੈਫਰ ਕੀਤਾ। ਬਾਕੀ ਇਹਦੇ ਵਾਰਸ ਇੱਥੋਂ ਭਾਮੀਆਂ ਤੋਂ ਨੇ ਅਮਨਪ੍ਰੀਤ ਦੇ, ਇਹਨਾਂ ਦੇ ਵਾਰਸਾਂ ਦੇ ਆਉਣ ਤੋਂ ਬਿਆਨ ਲਿਖ ਕੇ ਕਾਰਵਾਈ ਕਰਾਂਗੇ। ਇਹ ਟਿੱਪਰ ਇੱਧਰੋਂ ਆ ਰਿਹਾ ਸੀਗਾ ਪਿੰਡ ਭਾਮੀਆਂ ਕਲਾਂ ਤੋਂ ਹੁੰਦਲ ਚੌਂਕ ਸਾਈਡ ਨੂੰ ਜੀ, ਔਰ ਜਿਹੜੇ ਮੁੰਡੇ ਸੀਗੇ ਉਹ ਹੁੰਦਲ ਚੌਂਕ ਤੋਂ ਭਾਮੀਆਂ ਕਲਾਂ ਸਾਈਡ ਨੂੰ ਆ ਰਹੇ ਸੀ ਜੀ। ਮੌਕੇ ਤੇ ਡਰਾਈਵਰ ਐਟ the spot ਜਿਹੜਾ ਫਰਾਰ ਹੋ ਗਿਆ ਸੀਗਾ, ਟਿੱਪਰ ਖੜਾ ਜੀ ਸਾਡਾ। ਨਹੀਂ, ਹਲੇ ਫਿਲਹਾਲ ਕੁਛ ਨਹੀਂ, ਉਹਦਾ ਕਢਾਉਂਦੇ ਆ, ਇਹਦਾ ਡਾਟਾ ਡੂਟਾ ਕਢਾਉਂਦੇ ਆ। ਤੇ ਥੋੜਾ ਸੈਕੀ ਹੈ ਹਲੇ, ਹਾਂ, ਕਿਉਂਕਿ ਉਹਨੂੰ ਸਿਵਲ ਹਸਪਤਾਲ ਜਿਹੜਾ ਪੀਜੀਆਈ ਰੈਫਰ ਕੀਤਾ, ਉਹਦੀ ਇੰਟੀਮੇਸ਼ਨ ਆਉਣ ਤੋਂ ਫਿਰ ਆਪਾਂ ਲਵਾਂਗੇ। ਥਾਣਾ ਜਮਾਲਪੁਰ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਰਨੈਲ ਸਿੰਘ ਭਾਮੀ ਹੈ ਜੀ।
ਸਰ, ਕੀ ਹਾਦਸਾ ਹੋਇਆ ਜਿਹੜਾ ਰਾਤ ਟਿੱਪਰ ਦੇ ਨਾਲ ਹੋਇਆ ਵਾ?
ਇਹ ਟਿੱਪਰ ਤੋਂ ਇਹ ਦੋ ਲੜਕੇ ਆ ਰਹੇ ਸੀ ਹੁੰਦਲ ਚੌਂਕ ਵੱਲੋਂ, ਇੱਧਰੋਂ ਹੁੰਦਲ ਚੌਂਕ ਤੋਂ ਆ ਰਹੇ ਸੀ, ਇੱਧਰੋਂ ਟਿੱਪਰ ਜਾ ਰਿਹਾ ਸੀ। ਟਿੱਪਰ ਦੇ ਨਾਲ ਹੋਣ ਦੇ ਕਾਰਨ ਇਹ ਇਹਨਾਂ ਦਾ ਜਿਹੜਾ ਸਿਰਾ ਉਹ ਟਾਇਰਾਂ ਥੱਲੇ ਆ ਗਿਆ, ਗਿਰ ਗਏ ਮੁੰਡੇ ਇੱਥੇ। ਗਿਰਨ ਤੋਂ ਬਾਅਦ ਇੱਕ ਮੁੰਡੇ ਦੇ ਮੌਕੇ 'ਤੇ ਮੌਤ ਹੋ ਗਈ, ਦੂਜਾ ਹਸਪੀਟਲ ਆ, ਉਹਨੂੰ ਮੇਰਾ ਰੈਫਰ ਕਰਤਾ ਪੀਜੀਆਈ।
ਦੋਨੋਂ ਮੁੰਡਿਆਂ ਦਾ ਨਾਮ ਕੀ ਸੀਗਾ ਤੇ ਉਮਰ ਕੀ ਸੀ?
ਇੱਕ ਮੁੰਡੇ ਦਾ ਅਮਨ ਅਮਨਪ੍ਰੀਤ ਆ, ਜਿਹਦੀ ਉਮਰ ਤੇਈ ਚੌਵੀ ਸਾਲ ਆ ਦੂਸਰਾ ਮੁੰਡਾ ਕੋਈ ਸ਼ਾਂਤੀ ਵਿਹਾਰ ਦਾ ਵਾ, ਉਹਨੂੰ ਰਾਜਾ ਰਾਜਾ ਕਹਿੰਦੇ ਨੇ, ਉਹਦੀ ਉਮਰ ਬਾਰੇ ਨਹੀਂ ਕਨਫਰਮ ਕਰਨਾ।
ਜੀ। ਕਿੱਥੋਂ ਆ ਰਹੇ ਸੀਗੇ ਉਹ ਮੁੰਡੇ?
ਇਹ ਮੁੰਡੇ ਹੁੰਦਲ ਚੌਂਕ ਵੱਲੋਂ ਆ ਰਹੇ ਸੀ।
ਕਿੱਦਾਂ ਐਕਸੀਡੈਂਟ ਕਿੱਦਾਂ ਹੋ ਗਿਆ ਸੀਗਾ ਮੌਕੇ ਤੇ?
ਮੌਕੇ ਤੇ ਦੱਸਣ ਵਾਲੇ ਦੱਸਦੇ ਆ ਵੀ ਇਹਨਾਂ ਨੂੰ ਗਿਰੇ ਨੇ, ਗਿਰਨ ਤੋਂ ਬਾਅਦ ਟਿੱਪਰ ਉੱਧਰੋਂ ਆ ਰਿਹਾ ਸੀ, ਟਿੱਪਰ ਨੇ ਟਾਇਰਾਂ ਥੱਲੇ ਇਹਨਾਂ ਨੂੰ ਕੁਚਲ ਦਿੱਤਾ।
ਕਿੱਦਾਂ ਉੱਥੇ ਦੀ ਕੋਈ ਸੀਸੀਟੀਵੀ ਆਈ ਹੈ ਆਪਣੇ ਆਪਣੇ ਸਾਹਮਣੇ ਪਤਾ ਲੱਗਿਆ?
ਉੱਥੇ ਕੈਮਰੇ ਆ, ਉਹ ਫੁੱਲ ਨੇ ਆ, ਕੋਈ ਕਨਫਰਮ ਨਹੀਂ ਹੋਇਆ ਜੀ।
ਅਮਨਪ੍ਰੀਤ ਦੇ ਤੁਸੀਂ ਕੀ ਲੱਗਦੇ ਹੋ?
ਅਮਰਨਾਥ ਦੇ ਮੈਂ ਚਾਚਾ ਜੀ ਲੱਗਦਾ ਜੀ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ ਜਿਸ ਤਰ੍ਹਾਂ
ਪੁਲਿਸ ਵਾਲਿਆਂ ਕੋਲ ਹਜੇ ਚੱਲੇ ਆ ਜੀ, ਕਾਰਵਾਈ ਹੋਣੀ ਆ ਅਜੇ। ਹਾਂਜੀ, ਅੱਜ ਬੁਲਾਇਆ ਉਹਨਾਂ ਨੇ।
ਤੇ ਕਿਸ ਮੁੰਡੇ ਦੀ ਡੈਥ ਹੋਈ ਹੈ?
ਅਮਨਪ੍ਰੀਤ।
ਤੇ ਉਹ ਦੂਜੇ ਮੁੰਡੇ ਦੀ ਇਲਾਜ ਜਿਹੜਾ ਕਿੱਥੇ ਚੱਲਦਾ ਪਿਆ?
ਉਹ ਉਹਨੂੰ ਪਹਿਲਾਂ ਲੁਧਿਆਣੇ ਤੋਂ, ਅਹ, ਕੀਤਾ ਸੀਗਾ ਫੋਰਟੀ 'ਚ, ਹੁਣ ਫਿਰ ਉਦੋਂ ਇਕਾਈ 'ਚ ਲੈ ਗਏ, ਇਕਾਈ ਤੋਂ ਬਾਅਦ ਪਤਾ ਲੱਗਿਆ ਵਾ ਵੀ ਉਹ ਉੱਥੇ ਚੰਡੀਗੜ੍ਹ ਲੈ ਗਏ ਨੇ ਉਹਨੂੰ
ਜੀ।
ਸਰ
ਪੀਜੀਆਈ 'ਚ।
ਅਮਨਪ੍ਰੀਤ ਸੀ ਸਰ, ਅਮਨਪ੍ਰੀਤ ਦਾ ਜਿਹੜਾ ਸਾਥੀ ਸੀਗਾ ਜਿਹਦੇ ਹੁਣ ਮਨਦੀਪ ਚਲੇ ਗਏ ਦੱਸਿਆ ਜਾ ਰਿਹਾ ਵਾ, ਇਹ ਕਿੱਥੋਂ ਆ ਰਹੇ ਸੀ ਤੇ ਦੋਨੋਂ ਕਿਸ ਤਰ੍ਹਾਂ ਕਿੰਨਾਂ ਦੀ ਯਾਰੀ ਦੋਸਤੀ ਸੀਗੀ ਜਾਂ ਕਿਸ ਤਰ੍ਹਾਂ ਕੋਈ ਯਾਰ ਦੋਸਤ ਸੀ
ਯਾਰੀ ਦੋਸਤੀ ਸੀ। ਹਾਂਜੀ ਹਾਂਜੀ ਹਾਂਜੀ।
ਤੇ ਸਰ, ਮੌਕੇ ਤੇ ਡਰਾਈਵਰ ਮਿਲਿਆ?
ਡਰਾਈਵਰ ਫਰਾਰ ਹੋ ਗਿਆ ਸੀ ਜੀ। ਟਿੱਪਰ ਟਿੱਪਰ ਉੱਥੇ ਹੀ ਖੜ੍ਹੇ।
ਕੀ ਮੰਗ ਕੀ ਕਰਦੇ ਨੇ ਸਰ ਪਰਿਵਾਰ ਪੂਰਾ ਮੰਗ ਕੀ?
ਪਰਿਵਾਰ ਬਹੁਤ ਗਰੀਬ ਆ ਜੀ, ਮੰਗ ਇਹੀ ਕਰਦੇ ਨੇ ਕੋਈ ਹੈਲਪ ਕੀਤੀ ਜਾਵੇ।
ਕਿੱਦਾਂ ਦੀ ਹੈਲਪ ਮੰਗਦੀ ਹੈ ਪਰਿਵਾਰ ਤੇ ਕਿੱਦਾਂ ਦਾ ਇਨਸਾਫ ਚਾਹੁੰਦਾ ਪਰਿਵਾਰ?
ਬਸ ਇਨਸਾਫ ਹੋਣਾ ਚਾਹੀਦਾ ਵੀ ਉਹ ਐਕਸੀਡੈਂਟ ਕਿਵੇਂ ਹੋਇਆ, ਜੋ ਮੌਕੇ 'ਤੇ ਜਿਹੜਾ ਡਰਾਈਵਰ ਫਰਾਰ ਹੋਇਆ ਉਹ ਤੋਂ ਪਤਾ ਲੱਗੇਗਾ ਕਿ ਬਾਕੀ ਵਾਰਦਾਤ ਦਾ।
ਤੇ ਸਰ, ਟਿੱਪਰ ਮਾਲਿਕ ਨੂੰ ਪਤਾ ਲੱਗਿਆ ਜਾਂ ਹਜੇ ਤੱਕ?
ਹਾਂਜੀ, ਲੱਗ ਗਿਆ ਜੀ।
ਉਹਨਾਂ ਦੇ ਬਾਰੇ ਕੀ ਆਸ਼ਵਾਸਨ ਦਿੱਤਾ ਗਿਆ?
ਉਹਨਾਂ ਉਹ ਸਾਨੂੰ ਮਿਲੇ ਨਹੀਂ ਜੀ, ਉਹ ਰਾਤ ਤੋਂ ਬਾਹਰੋਂ ਬਾਹਰ ਹੀ ਮੁੜ ਗਏ ਨੇ ਉਹ। ਅਤੇ
ਇੱਕ ਸਵਾਲ ਹੈ ਜੇ ਲੁਧਿਆਣੇ ਸ਼ਹਿਰ ਦੇ ਵਿੱਚ ਆਏ ਦਿਨ ਲਗਾਤਾਰ ਐਕਸੀਡੈਂਟ ਦੇ ਕੇਸ ਹੁੰਦੇ ਨੇ, ਜਿਹਦੇ ਵਿੱਚ ਟਿੱਪਰ ਹੋਵੇ ਜਾਂ ਬੱਸ ਹੋਵੇ, ਐਕਸੀਡੈਂਟ ਕਰਕੇ ਨਿਕਲ ਜਾਂਦੇ ਨੇ, ਡਰਾਈਵਰ ਨਿਕਲ ਜਾਂਦੇ, ਪਰ ਕਿਤੇ ਨਾ ਕਿਤੇ ਪਰਿਵਾਰ ਦੀ ਸੁਣਵਾਈ ਵੀ ਨਹੀਂ ਹੁੰਦੀ। ਕੀ ਕਹਿਣਾ ਚਾਹੋਗੇ?
ਨਹੀਂ ਹੁੰਦੀ ਜੀ, ਨਹੀਂ ਹੁੰਦੀ। ਬਹੁਤ ਟਿੱਪਰ ਬਹੁਤ ਚੱਲ ਰਹੇ ਨੇ ਇੱਥੇ।
ਇਹਦੇ 'ਚ ਕਮੀ ਕਿੰਦੀ ਦੇਖਦੇ ਹੋ ਤੁਸੀਂ?
ਕਮੀ ਸਰਕਾਰ ਦੀ, ਜਿਹੜਾ ਟਿੱਪਰਾਂ 'ਤੇ ਰੋਕ ਨਹੀਂ ਲਾ ਰਹੀ।